ਹੋਲਾ ਆ ਮੰਮੀ ਨੂੰ ਨਵਾਤੇ। ਭਾਵੇਂ ਥੋੜਾ ਹੀ ਹੈ ਤੇ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅਸੀਂ ਸਾਰੇ ਠੀਕ ਠਾਕ ਹਾਂ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਕਚਰਾ ਤਾਂ ਅੱਜ ਮੌਸਮ ਦਾ ਪਤਾ ਨਹੀਂ ਲੱਗਦਾ, ਕਦੀ ਠੰਡ ਹੋ ਜਾਂਦੀ, ਕਦੀ ਗਰਮੀ ਹੋ ਜਾਂਦੀ ਹੈ। ਵਰੁਣ, ਗਲਤ ਗੱਲ ਆ ਫਿਰ ਇਹ। ਸੋ ਅੱਜ ਹੈਗਾ ਜੀ ਹੋਲਾ ਮਹੱਲਾ। ਅੱਜ ਹੋਲੀ ਤੇ ਖੇਡੀ ਨਹੀਂ, ਪਰ ਅੱਜ ਹੈਗਾ ਹੋਲਾ ਮਹੱਲਾ ਤੇ ਮੈਂ ਵਰੁਣ ਗਿਆ ਸੀ ਕਾਲਜ ਤੇ ਵਰੁਣ ਦੇ ਕਾਲਜ ਅੱਜ ਛੁੱਟੀ ਸੀ ਤੇ ਮੈਂ ਵਾਪਸ ਇਹਨੂੰ ਲੈ ਕੇ ਆਈ ਤੇ ਅਸੀਂ ਰਸਤੇ 'ਚ ਪਲੈਨਿੰਗ ਕਰ ਲਈ ਕਿ ਅੱਜ ਸਾਵਲ ਨੂੰ ਘੇਰਦੇ ਆ। ਸਾਵਲ ਗਿਆ ਸਕੂਲ, ਆਪਣੀ ਅਕੈਡਮੀ, ਉਹਦਾ ਪੇਪਰ ਆ ਤੇ ਆਪਾਂ ਸਾਵਲ ਨੂੰ ਘੇਰਨਾ ਅੱਜ।
ਸੁੱਟ ਆਇਆ ਮੈਂ ਇੱਕ।
ਕਿਹਦੇ ਉੱਤੇ?
ਗਲਤੀ ਨਾਲ ਡਿੱਗ ਗਿਆ, ਹੁਣ ਮੈਂ ਕੀ ਕਰਾਂ?
ਆ ਕਾਹਦੇ ਵਾਸਤੇ?
ਬਰਫ਼ ਹੈਗੀ ਆ?
ਆਏ ਬਰਫ਼ ਕੀ? ਅੱਛਾ, ਡਰਿੰਕ।
ਯਾਰ, ਡਰਿੰਕ।
ਠੀਕ ਆ ਜੀ।
15 ਮਿੰਟ ਰੱਖ ਦਈਏ।
ਹਾਂਜੀ।
15 ਮਿੰਟ ਰੱਖ ਦਿੰਦੇ ਫ੍ਰਿਜ 'ਚ, ਆਪੇ ਠੰਡਾ ਹੋ ਜਾਣਾ।
ਆ ਇੰਨਾ ਵਰੁਣ, ਅਜੇ ਠੰਡਾ ਬੜਿਆ ਮੌਸਮ ਥੋੜੀ, ਅੱਜ ਤਾਂ ਵੈਸੇ ਬਾਰਿਸ਼ ਹੋਣ ਡਈ ਆ ਤੇ ਅੱਜ ਹੋਲੇ ਮਹੱਲੇ ਤੇ ਤੁਹਾਨੂੰ ਪਤਾ ਕਿ ਹੋਲੀਆਂ ਦੇ ਵਿੱਚ ਮੀਂਹ ਪੈਂਦਾ। ਅੱਜ ਤੇ ਲਾਸਟ ਆ, ਅੱਜ ਹੈਗਾ ਹੋਲਾ ਮਹੱਲਾ ਤੇ ਮੈਂ ਦਿਖਾਉਣੀ ਆ। ਮੰਮੀ ਸਾਹਿਬ ਵਰੁਣ ਦਾ ਬੈਗ ਚੈੱਕ ਕਰਨ ਡਏ। ਕੀ ਕਰਦਾ ਹੈ?
ਬੜਾ ਭਾਰ ਆ।
ਅੱਜ ਹੀ ਲਿਆਂਦਾ ਇਹਨੇ ਸਾਰਾ ਕੁਝ ਚੁੱਕ ਕੇ, ਭਾਰ ਕਿੱਥੇ ਆ?
ਕਿੱਦਾਂ ਚੁੱਕ ਕੇ?
ਮੋਢਿਆਂ ਦੇ ਭਾਰ ਚੁੱਕੀ ਦਾ ਵਾ। ਐ ਗਿਣਤੀ ਦੀਆਂ 1, 2, 3, 4 ਕਿਤਾਬਾਂ।
ਚਾਰ ਕਿਤਾਬਾਂ, ਚਾਰੇ ਬੜੀਆਂ ਭਾਰੀਆਂ ਨੇ। ਬੱਲੇ ਬੱਲੇ।
ਤੁਸੀਂ ਚੁੱਕ ਕੇ ਕਿੱਥੇ ਜਾਣਾ?
ਮੈਂ ਪਰ ਫਿਰ ਵੀ।
ਅੱਜ ਮੈਂ ਇਹਨਾਂ ਗਮਲਿਆਂ ਦੀ ਸਾਫ਼ ਸਫਾਈ ਕੀਤੀ ਆ ਆਪੇ। ਇਹਨਾਂ 'ਚ ਬੀ ਬੀਜੇ ਨਵੇਂ, ਵੇਖੋ ਕੀ ਹੋ ਗਿਆ। ਵਰੁਣ, ਆ ਮੈਂ ਕੀਤੀ ਸਫਾਈ, ਸੋਹਣੇ ਬਣ ਗਏ ਨਾ?
ਵਧੀਆ।
ਤੇ
ਉਹ ਦੂਜੇ ਬੂਟੇ ਕਿੱਥੇ ਜਿਹੜੇ ਲਿਆਂਦੇ ਸੀ?
ਉਹ ਬੂਟੇ ਉਹਨਾਂ ਦੇ ਵਿੱਚ ਲਾਤੇ, ਇਹਨਾਂ ਦੇ ਵਿੱਚ ਬੀਜ ਲਾਏ ਜਿਹੜੇ ਉਹ ਜਿਹੜੀ ਹੁੰਦੇ ਆ ਗੁਲ ਨਹੀਂ, ਕੀ ਰੰਗ ਬਰੰਗੇ, ਉਹਨੂੰ ਕੀ ਕਹਿੰਦੇ, ਦੁਪਹਿਰ ਖਿੜੀ, ਉਹ ਲਾਏ ਆ ਜੀ। ਇਹ ਵੇਖੋ ਉਗਦੇ ਕਿ ਨਹੀਂ ਉਗਦੇ। ਪਾਣੀ ਤਾਂ ਨਹੀਂ ਲੋੜ ਪਾਉਂਦੀ ਇਹਨਾਂ ਨੂੰ, ਹਨਾ?
ਨਹੀਂ, ਪਾਣੀ ਤਾਂ ਪਹਿਲਾਂ ਪਾ ਲਿਆ ਨਾ ਮਾੜਾ ਮਾੜਾ।
ਵੈਸੇ ਪਹਿਲਾਂ ਹੀ ਗਿੱਲੇ ਸੀ। ਕੁਛ ਮੈਂ ਉਧਰ ਲਾਤੇ। ਦਿਖਾਈ ਵਰੁਣ ਕੀ ਕੁਛ ਆ ਸਾਵਲ ਦੀ ਤਿਆਰੀ ਕੀਤੀ ਆ।
ਉਹ ਆਏ ਫੁੱਲ ਹੈ।
ਉਹ ਲੀਕ ਹੋ ਗਏ?
ਨਹੀਂ, ਲੀਕ।
ਫੜੀ ਇਹਨੂੰ, ਫੜਿਓ ਇਹਨੂੰ ਵਰੁਣ ਜੀ।
ਕਿਹੜਾ ਲੀਕ ਹੋਣ ਡਿਆ? ਆਹ ਲੀਕ।
ਚੁੱਕ ਤਾਂ ਚੁੱਕੇ।
ਠੀਕ ਹੋ ਗਿਆ।
ਉਹਨੇ ਵੈਸੇ ਨਾ ਵੇਖ ਕੇ ਖੁਸ਼ ਵੀ ਬੜਾ ਹੋਣਾ, ਪਰ ਜਦੋਂ ਉਹਦੇ ਉੱਤੇ ਵੱਜਿਆ ਤਾਂ ਉਹਨੇ ਦੁਖੀ ਵੀ ਬੜਾ ਹੋਣਾ। ਕਿਉਂ ਇੰਝ ਹੀ ਹੋਣਾ ਨਾ?
ਬਿਲਕੁਲ ਬਿਲਕੁਲ।
ਉਹਨੇ ਦੁਖੀ ਹੋ ਜਾਣਾ ਵੇਖ ਕੇ। ਤੇ ਆ ਵਰੁਣ ਆ ਕਿੰਨੇ ਲੈ ਆ? ਤਿੰਨ ਲੈ ਆਇਆ ਨਾ?
ਹਾਂਜੀ।
ਚਲੋ ਉਹ ਵੀ ਰੱਜ ਕੇ ਚਾ ਲੈ ਲੈ, ਪਰ ਮੈਂ ਖੇਡਣ ਤੁਹਾਨੂੰ ਇੱਥੇ ਨਹੀਂ ਦੇਣੀ। ਇੱਥੇ ਤਾਜ਼ਾ ਤਾਜ਼ਾ ਪੇਂਟ ਹੋਇਆ ਤੇ ਤੁਸੀਂ ਹੁਣ ਗੰਦਾ ਕਰ ਦੇਣਾ।
ਕੋਠੇ ਕੋਠੇ ਤੇ ਖੇਡ ਲਈਏ?
ਗਲੀ 'ਚ ਚਲ ਜਾਓ, ਬਾਹਰ ਜਾਓ, ਬਾਹਰ ਜਾ ਕੇ ਖੇਡੋ।
ਕੋਠੇ ਤੇ ਨਹੀਂ ਖੇਡ ਸਕਦੇ?
ਹਾਂ।
ਨਾ ਨਾ, ਕੋਠੇ ਤੇ ਵੀ ਸਾਰੇ ਪੇਂਟ ਕੀਤਾ ਹੈ।
ਲੈ, ਕੀ ਫਾਇਦਾ ਫਿਰ?
ਉਧਰ ਉਧਰ ਖੇਡ ਲਓ, ਪਿਛਲੇ ਵਾਲੇ 'ਚ ਖੇਡ ਸਕਦੇ। ਉਧਰ ਉਧਰ ਹੀ ਗੱਦ ਗੁੱਦ ਪਿਆ, ਜੇ ਉਧਰ ਨਹੀਂ ਹੋਇਆ ਉਧਰ ਖੇਡ ਸਕਦੇ। ਆਹ ਤਾਂ ਬੜੀ ਵਧੀਆ ਚੀਜ਼ ਆ। ਆਏ ਹਾਏ, ਇਹ ਤਾਂ ਟੁੱਟ ਜਾਣੇ ਆ। ਆ ਗਏ ਯੋ, ਵਧੀਆ ਸੋਹਣੇ ਲੱਗਦੇ।
ਉਹ ਡਾਤਾ ਜੀ।
ਉਹ ਇੱਕ ਲੱਤ ਗਿਆ।
ਇੱਕ ਲੱਤ ਗਿਆ ਜੀ।
ਆਹੀ ਸੱਤ ਪਹਿਲਾਂ ਵੇਖਣਾ ਉਹਦੇ।
ਬਸ ਆਉਣ ਵਾਲਾ ਹੀ ਆ, ਵੇਟ ਹੋਣ ਡਈ ਆ ਉਹਦੀ। ਇੱਧਰ ਸਾਹਮਣੇ ਵਿਆਹ ਆ ਸਾਡੇ ਘਰ, ਸਾਡੇ ਗੁਆਂਢੀਆਂ ਦੇ। ਨਹੀਂ ਵਿਆਹ ਮਤਲਬ ਕਿ ਇੱਧਰ ਦੇ ਰਿਲੇਟਿਵ ਆ, ਉਹ ਇੱਥੇ ਆ ਕੇ ਕਰਨ ਡਏ ਆ। ਚਲੋ ਕਰੋ ਤਿਆਰੀ ਤੁਸੀਂ, ਮੈਂ ਹੁਣ ਇੱਧਰ ਕੋਈ ਦਾਲ ਸਬਜ਼ੀ ਦਾ ਕੁਝ ਕਰ ਲਾਂ ਅਰੇਂਜਮੈਂਟ, ਕਿ ਨਹੀਂ ਲੋੜ ਨਹੀਂ?
ਹਾਂਜੀ ਹਾਂਜੀ, ਕਰੋ।
ਨਹੀਂ ਲੋੜ ਆ, ਲੋੜ ਕਿਉਂ ਨਹੀਂ? ਸਬਜ਼ੀ ਰੋਟੀ ਤੇ ਖਾਣੀ ਹੈ ਸਾਰਿਆਂ ਨੇ।
ਮੈਂ ਸ਼ਾਇਦ ਅੱਜ ਛੁੱਟੀ ਤੇ
ਅੱਜ ਵਰਤ ਰੱਖਣਾ ਹੈ ਵਰਤ।
ਕੀ ਬਣਾਵਾਂ, ਮੈਨੂੰ ਸਮਝ ਨੀ ਲੱਗਣ ਡਈ।
ਪਨੀਰ ਤੇ ਮਟਰ ਬਣਾ ਲਓ।
ਉਹਨੇ ਨਹੀਂ ਖਾਣਾ ਪਨੀਰ ਮਟਰ, ਉਹ ਕਹਿੰਦਾ ਕਿ ਦਾਲ ਚੌਲ ਬਣਾਓ, ਦਾਲ ਚੌਲ ਦਾ ਪੱਥਿਆ ਉਹ ਤੇ।
ਅੱਛਾ ਚਲੋ ਦਾਲ ਚੌਲ ਕਰ ਲਓ ਫਿਰ, ਜੋ ਕਹਿੰਦਾ ਉਹ ਬਣਨਾ। ਬੱਚਿਆਂ ਦੀ ਖੁਸ਼ੀ ਬਣਨੀ ਹੈ।
ਵਰੁਣ ਤੇ ਸਾਰੇ ਫਟ ਜਾਣੇ ਇਤਰੇ, ਇਹਨੂੰ ਬਾਲਟੀ 'ਚ ਰੱਖ ਲੈ ਜਾਂ ਕਿਤੇ, ਤੈਨੂੰ ਭਰਨੇ ਨਹੀਂ ਚਾਹੀਦੇ ਪਹਿਲੋਂ ਸਾਰੇ।
ਬਾਲਟੀ 'ਚ ਰੱਖ ਲੈ ਬੱਚੇ, ਬਾਲਟੀ 'ਚ ਰੱਖ ਲੈ।
ਜੀ ਤਿਆਰ ਜੀ ਫਿਰ ਪੋਜੀਸ਼ਨ ਲੈ ਲਓ, ਘੇਰੀਏ ਉਹਨੂੰ, ਘੇਰੀਏ ਉਹਨੂੰ।
ਯਾਰ ਯਾਰ ਯਾਰ, ਮੈਂ ਵੀ
ਲਓ ਨਾਲ ਵੇਖ ਇੱਕ ਹੋਰ ਰੰਗ ਲਾਲ ਲਾਤਾ ਮੈਂ। ਆਹ ਥੋੜਾ ਜਿਹਾ ਆਪਾਂ ਨਾ ਪਾਣੀ ਪਾ ਕੇ ਕਿ ਚਲੋ ਲਾ ਦਾਂਗੇ, ਕਿਉਂਕਿ ਮੈਂ ਆਹ ਉਂਗਲ ਨਾਲ ਕੀਤਾ ਤੇ ਇਹਦਾ ਰੰਗ ਹੀ ਨਹੀਂ ਗਿਆ, ਪੱਕਾ ਹੀ ਆ ਲੱਗਦਾ। ਮੈਂ ਕਿਹਾ ਚਲੋ ਪਹੁੰਚੀਏ ਬਾਹਰ। ਉਹ ਕਿੱਥੇ ਗਏ ਤੇਰੇ ਬਾਕੀ ਸਮਾਨ?
ਬਾੜੀ ਆ।
ਨਾਲ ਵੇਸਣ ਖਵਾਉਣਾ ਉਹਨੂੰ ਵੀ, ਵੇਸਣ ਖਾ ਲਾ।
ਇਹ ਪਾਣਾ ਮੈਂ ਕਹਿੰਦੀ।
ਨਹੀਂ ਨਹੀਂ, ਆਹ ਤਾਂ ਮੈਂ ਉਹਨਾਂ ਨੂੰ ਉਹ ਜਿਹੜੇ ਲੱਗੇ ਆ ਪੇਂਟ ਵਾਲੇ, ਉਹਨਾਂ ਲਈ ਚਾਹ ਬਣਾਈ ਆ। ਆਹ ਤਾਂ ਉੱਤਰੇ ਪਿਆ ਤੇ ਰੰਗ ਬਣ ਗਿਆ। ਨਹੀਂ ਇਹ ਤਾਂ ਨਹੀਂ ਲੈ ਕੇ ਜਾਣਾ,
ਇਹ ਸਮਾਨ।
ਖਾਣਾ ਖਾ ਲਓ, ਜੋ ਖਾਣਾ ਖਾ ਲਓ। ਆਹ ਲੈ ਕੇ ਜਾਣੀ। ਪਰ ਤੂੰ ਡਰਿੰਕ ਆ ਕਰੀ ਜਾਨਾ ਹੈ ਆਪਣਾ। ਆ ਜਾਓ ਫਿਰ ਮਹਾਰਾਜ, ਬਾਹਰ ਆਉਣ ਵਾਲੇ ਨੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਜ ਖਾਲਸਾ ਜੀ ਨਾਲ ਹੋਲਾ ਖੇਡਿਆ ਜਾਏਗਾ। ਖਾਲਸਾ ਜੀ ਨੇ ਵੀ ਹੈਰਾਨ ਹੋ ਜਾਣਾ ਵੀ ਇਹ ਕੀ ਹੋ ਗਿਆ।
ਪਰ ਅੱਛਾ, ਵਰੁਣ ਨੇ ਉਹ ਲਾਹ ਕੇ ਸੁੱਟਤਾ ਤੇ ਇਤਨੇ ਫੜ ਕੇ ਭਰ ਕੇ ਰੱਖ ਲਿਆ। ਉਹ ਨਿਕਲ ਗਏ ਸਾਰੇ। ਵਰੁਣ, ਉਹ ਤੋਂ ਨਿਕਲ ਗਏ ਤਾਂ ਬੜੇ ਸੋਹਣੇ ਲੱਗਣ ਦੇ ਸੀ। ਉਹਦੇ ਨਾਲ ਜਿਹੜੇ ਹੋਲਡ ਹੋਏ ਸੀ ਤੇ ਦੁਬਾਰਾ ਨਹੀਂ ਹੁੰਦੇ।
ਉਹ ਫਿਰ ਉਹ ਦੱਸਾਂ ਕੀ, ਪ੍ਰੈਸ਼ਰ ਪਿਆ ਇਹਨਾਂ ਵਿੱਚ, ਸਾਰਾ ਪਾਣੀ ਕੱਢ ਕੇ ਫਿਰ ਉਹ ਕਰਨਾ ਪੈਣਾ ਵਾ।
ਅੱਛਾ,
ਚਲੋ।
ਚਲੋ ਠੀਕ ਆ।
ਮੈਂ ਤਿਆਰੀ ਪੂਰੀ ਕੀਤੀ ਆ।
ਤਿਆਰੀ ਤੁਰੀ ਕੀਤੀ, ਆਉਂਦੇ ਆਉਂਦੇ ਵੀ ਟਾਈਮ ਲਾ ਦੇਣਾ ਉਹਨਾਂ।
ਆਊਟ ਮੈਂ ਮਚ ਮਚ ਗਾਣਾ ਹੁੰਦਾ।
ਇਹ ਆ ਜੀ ਕੁਦਰਤ ਦੇ ਰੰਗ। ਆਹ ਰੰਗ ਤੇ ਜਿਹੜੇ ਅਸੀਂ ਖੋਲੇ ਤੇ ਐਵੇਂ ਆ, ਅਸਲ ਰੰਗ ਤੇ ਆਹ ਵੇਖੋ ਕਿੰਨੇ ਸੋਹਣੇ ਸੋਹਣੇ। ਕਿਉਂ, ਹੈ ਕਿ ਨਹੀਂ? ਉਹ ਉੱਧਰ ਵੀ ਹੈਗਾ ਗੁਲਾਬ, ਬੜਾ ਸੋਹਣਾ ਖਿੜਿਆ। ਆਹ ਵੀ ਸੋਹਣਾ। ਮੈਨੂੰ ਲੱਗਦਾ ਆ ਹੀ ਗਿਆ ਸ਼ਾਇਦ। ਵਰੁਣ ਆ ਗਿਆ।
ਹਾਂਜੀ।
ਪਹੁੰਚ ਗਏ?
ਚਲੋ।
ਅਸੀਂ ਭੂਜੀ ਨੂੰ ਦੱਸਿਆ ਕਿ ਸਾਨੂੰ ਉਹਨੂੰ ਨਾ ਪਤਾ ਲੱਗੇ। ਪਹੁੰਚ ਗਏ?
ਆਉਣੀ ਰੇ, ਆਉਣੀ ਰੇ, ਆਉਣੀ ਰੇ, ਆਉਣੀ ਰੇ।
ਕਿੱਥੇ, ਗੇਟ ਅੱਗੇ?
ਆਉਣੀ ਰੇ।
ਹਾਂ ਜੀ, ਆ ਜਾ, ਆ ਜਾ ਫਿਰ ਛੇਤੀ ਆ ਜਾ, ਆ ਜਾ, ਆ ਜਾ, ਆ ਜਾ।
ਤੇ ਆ ਰੋਡ ਤੇ, ਰੋਡ ਤੇ।
ਰੋਡ ਤੇ ਜੀ ਸਾਡੇ ਖਾਲਸਾ ਜੀ ਆ ਗਏ ਆ। ਅੱਜ ਖਾਲਸਾ ਜੀ ਨਾਲ ਖੇਡਾਂਗੇ ਹੋਲਾ। ਅੱਜ ਹੈਗਾ ਜੀ ਹੋਲਾ, ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਲੋਕਾਂ ਦੀਆਂ ਹੋਲੀਆਂ। ਚਲੋ 3।
ਰੁਕ, ਰੁਕ, ਰੁਕ।
ਚਲ
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਨਾ ਕਰੋ ਯਾਰ। ਓ ਯਾਰ, ਮੇਰਾ ਬੈਗ ਪਈਆ ਉਹਦੇ ਚ।
ਕੋਈ ਨਹੀਂ, ਹੁਣ ਕਿਉਂ? ਇਹ ਕੀ, ਇਹ ਕੀ, ਇਹ ਕੀ, ਇਹ ਕੀ, ਇਹ ਕੀ? ਬੁਰਾ ਨਾ ਮਾਨੋ, ਬੁਰਾ ਨਾ ਮਾਨੋ, ਹੋਲੀ ਹੈ।
ਮੈਂ ਸਾਰੇ ਉਹ ਕੀ ਕਰਨ ਡਏ ਹੋ ਯਾਰ? ਯਾਰ, ਮੇਰਾ ਬੈਗ ਆ ਵਿੱਚ।
ਓਏ ਓਏ, ਛੋੜ ਤੇ।
ਇਹ ਚਲੋ ਜੀ।
ਯਾਰ,
ਉਹ
ਉਹ ਮੇਰਾ ਬੈਗ ਆ, ਛੱਡ ਦੋ ਮੈਨੂੰ।
ਇਹ ਚਲੋ, ਮੇਰਾ ਫੋਨ ਗਿਆ, ਉਹ ਬੈਗ ਟੁੱਟ ਗਈ।
ਮੰਮਾ ਯਾਰ, ਕੀ ਆ ਵੀ?
ਹਾਂਜੀ, ਕਿੱਧਰ ਆਇਆ ਭਈਆ? ਓਏ ਮੇਰਾ
ਅੱਲਾ ਬਸ ਇੱਕ ਹੋਰ ਆ ਦੇ।
ਆ ਜਾ ਇੱਧਰ, ਚੁੱਪ ਕਰਕੇ। ਲੈ, ਭੂਜੀ ਤੇ ਵੀ ਲਾ ਦਈਏ।
ਨਾ, ਮੇਰੇ ਨਹੀਂ ਲਾਇਓ।
ਲੈ ਅੱਜ ਹੋਲਾ, ਮੇਰੀ ਗੱਲ ਸੁਣ, ਸਿੰਘਾਂ ਦਾ ਤਾਂ ਮੈਂ ਤਾਂ ਤੁਹਾਡੇ ਚ ਨਹੀਂ ਆਉਂਦੀ ਵੀ ਮੇਰੇ ਤੇ ਥੋੜੀ ਜਿਹੀ ਡਿਫਰੈਂਟ ਆ।
ਤੁਸੀਂ ਨਹੀਂ ਲਾਇਆ।
ਲੋ, ਹੱਥ ਤੇ ਲੈ ਲਓ, ਲੱਗਾ ਨਹੀਂ ਆ।
ਮੇਰੇ ਨਹੀਂ ਲੱਗਣਾ। ਚਲੋ।
ਨਹੀਂ, ਥੋੜਾ ਜਿਹਾ ਤੇ ਹੋਣਾ ਚਾਹੀਦਾ ਹੈ।
ਤੂੰ ਕਿਉਂ ਵਜੇ? ਉਹ ਤੇਰਾ ਮੇਰਾ ਫੋਨ ਸਾਵਲ।
ਓਏ। ਉਹ ਜਾ, ਇੱਕੜੀ ਵੱਜੀ। ਓਏ ਉੱਠੀ।
ਸਾਵਲ, ਫੋਨ ਦਾ ਕੰਮ ਨਾ ਮੇਰੇ ਨਾਲ ਕਰਦੀ।
ਮੰਮਾ।
ਓਟ ਆ ਲਾ ਫੜੋ ਮੇਰਾ ਫੋਨ। ਬਾਹਰ ਚਲ ਜਾਓ, ਇੱਥੇ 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 ਨਾ ਕਰੋ।
ਓਏ ਤੇਰੀ ਓਏ।
ਓਏ, ਮੈਨੂੰ ਵੀ ਭੇਜਤਾ ਵਿੱਚ। ਆਇਆ ਮਜ਼ਾ? ਆਇਆ ਮਜ਼ਾ?
ਖਤਮ ਕਰਤੀ ਸਾਰੀ।
ਨਹੀਂ, ਇੱਕ ਪਿਆ।
ਬੈਗ ਤੇ ਉਤਾਰ ਲਓ ਮਹਾਰਾਜ।
ਉਹ ਵੀ ਪਈ ਆ।
ਚੱਲ ਕੋਈ ਨਹੀਂ ਕਾਕਾ।
ਵਧੀਆ ਹੋ ਗਿਆ।
ਯਾਰ, ਕੀ ਆ ਵੀ ਇਹਨਾਂ ਨੇ ਬੋਲਿਆ।
ਉਹ ਬਹੁਤ ਆ ਸਾਡੇ ਕੋਲ, ਅਸੀਂ ਬਹੁਤ ਸਮਾਨ ਲਿਆਂਦਾ ਹੈ।
ਇਹਨਾਂ ਨੂੰ ਕਹੋ ਨਾ ਕਰੋ ਯਾਰ।
ਕਿੰਨਾਂ ਨੂੰ ਵਿਆਹ ਨਾ ਕਰੋ।
ਐਨਕ ਟੇਢੀ ਹੋ ਗਈ ਮੇਰੀ। ਨਹੀਂ, ਐਨਕ ਤੋਂ ਬਗੈਰ ਦਿਖਦਾ ਨਹੀਂ। ਮੈਂ ਚੱਲਾ ਹੀ ਹੁਣ।
ਇੱਕ ਮਿੰਟ, ਇੱਕ ਮਿੰਟ ਸਾਵਲ, ਆਪਣਾ ਉਹ ਕਰ ਜਾ।
ਸਾਰੀ ਲੈ ਹੁਣ ਇੱਧਰ ਦੇ।
ਬੈਗ ਉਤਾਰ ਲਓ ਬੱਚੇ।
ਬੈਗ ਉਤਾਰ ਦੇ।
ਬੈਗ ਉਤਾਰ ਲਓ ਮਹਾਰਾਜ।
ਉਹ ਵੀ ਮੈਂ ਕਹਾਂਗੀ ਵੀਡੀਓ ਕਿਉਂ ਬਣਾਉਂਦੇ ਆ।
ਅੱਛਾ।
ਰੁਕੋ ਵੀਰ ਜੀ, ਹਜੇ ਨਹੀਂ।
ਉਧਰ ਚੱਲ ਜਾਓ, ਉਧਰ ਪਰਲੀ ਸਾਈਡ
ਹਜੇ ਨਹੀਂ।
ਹੋਰ ਨਹੀਂ ਕੁਛ ਹੈਗਾ, ਇਹੀ ਆ ਇਕੱਲੇ ਇੱਕ ਇੱਕ ਦੋ ਆਹੀ ਨੇ।
ਤੇ ਚੱਲ ਜਾਓ। ਇਹੀ ਆ ਹੈਂ?
ਆਹੀ ਨੇ ਬਸ, ਹੋਰ ਤਾਂ ਕੁਛ ਨਹੀਂ ਹੈਗਾ।
ਅੱਛਾ, ਉੱਥੇ ਚੱਲ ਜਾਓ। ਇਹ ਵਰੁਣ, ਇੱਧਰ ਨਾ ਮਾਰੀ, ਇੱਧਰ ਸਾਰਾ ਗਿੱਲਾ ਹੁੰਦਾ।
ਉਹ ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ।
ਐਨਕ ਲਾ। ਐਨਕ ਲਾ।
ਨਹੀਂ, ਉਹ ਮੈਂ ਬੂਟ ਪਾਏ ਨਾਲ ਜਰਾਬਾਂ ਪਾਈ।
ਐਨਕ ਲਾ। ਐਨਕ ਲਾ। ਮੈਂ ਕਰਾਂ, ਮੈਂ ਮੇਰੇ ਜਾਵਾ ਬਈ, ਮੈਂ ਗਿੱਲੇ ਹੋ ਜਰਬਾ ਮੇਰੀਆਂ।
ਮੈਂ ਕੀ ਕਰਾਂ? ਨਹੀਂ, ਨਹੀਂ।
ਇੱਧਰ ਹੋ ਜਾ।
2 ਮਿੰਟ।
ਆ ਲਾ ਵੜ ਆਈ, ਆਇਆ ਮਜ਼ਾ? ਹੁਣ ਉਧਰ ਨਾ ਜਾਓ, ਜੋ ਵੀ ਕਰਨਾ ਇੱਧਰ ਹੀ ਕਰੋ।
ਹੈ ਹੀ ਨਹੀਂ ਕੋਈ।
ਆ ਲੋ। ਇਹ ਤਾਂ ਬਹੁਤ ਸੋਹਣਾ ਸੀ, ਤੂੰ ਵੇਖੀ ਨਹੀਂ ਇਹ ਚੀਜ਼। ਆ ਸਾ ਮੈਨੂੰ ਬਸ ਪੁੱਤ, ਕਲਰ ਨਾ ਲਾ, ਪਤਾ ਕੀ ਕਲਰ ਕਲਰ ਦੇ ਨਾਲ ਨਾ।
ਗੁੱਡ ਮਾਰਨਿੰਗ ਓਏ। ਪਰਨੇ ਨੂੰ ਲੱਗ ਗਿਆ ਤੇਰੇ ਕਲਰ। ਆ ਕੀ ਆ ਦਿਆ ਹੀ।
ਕੀ ਹੋ ਗਿਆ?
ਆ ਕੀ ਗਿਆ ਦਿਆ।
ਕੀ ਹੋ ਗਿਆ? ਚੱਲ ਮੂੰਹ ਸਾਫ਼।
ਅਰੇ ਮੂੰਹ ਲਾ ਆਪਣੇ ਮੂੰਹ ਨਾਲ।
ਇਹ ਕੀ ਮਿਕਸਰ?
ਮੰਨੂ, ਸਾਵਲ, ਪਤਾ ਕੀ ਆ, ਇਹ ਜਿਹੜਾ ਕਲਰ ਆ ਨਾ, ਉਤਰਨਾ ਨਹੀਂ ਫਿਰ।
ਓਏ ਏਦਾਂ ਨੀ। ਇਹ ਉਤਰਨਾ ਨਹੀਂ ਹੈ।
ਤੇ ਹਾਂ, ਤੂੰ ਲਵਾ ਲਾ ਵਰੁਣ ਥੋੜਾ ਜਿਹਾ ਵੀ, ਤੈਨੂੰ ਲਵਾਉਣਾ ਪੈਣਾ।
ਇੰਨਾ ਤੇ ਮੇਰੇ ਲੱਗ ਗਿਆ।
ਓਏ।
ਐ ਵਰੁਣ, ਸਾਵਲ, ਇੰਨਾ ਨਹੀਂ ਪੁੱਤ ਫਿਰ।
ਤੱਕ ਓਏ, ਧੱਕਾ ਹੀ ਆ ਇਹ ਤੇ ਫਿਰ।
ਚੱਲ। ਦੇਖ, ਦੇਖ ਲੈ, ਦੇਖ ਲੈ।
ਥੋੜਾ ਲਾਈ।
ਤੇਰੀ ਰੱਖੀ ਜਾਏ।
ਓ ਉਹ ਕੰਧਾਂ, ਉਹ ਕੰਧਾਂ ਨਾਲ ਵੇੜ ਦਿਓ, ਉਹ ਗੋ
ਓਏ, ਆ ਕੀ
ਉਹ ਲਿਬੜ ਗਈ।
ਲਿਬੜ ਗਈ।
ਕੀਤਾ ਈ?
ਉਹ ਉੱਪਰ ਕਰਨ ਲੱਗਾ ਵਾ।
ਪਕਾਨਾ ਲੈ ਲੈ।
ਬਸ ਓਏ।
ਬਸ ਬਸ ਵਰੁਣ, ਸਾਵਲ, ਫਿਰ ਗਲਤ ਗੱਲ ਆ, ਫਿਰ ਲੜਾਈ ਹੁੰਦੀ ਹੁੰਦੀ ਚ ਜ਼ਿਆਦਾ ਉਹ ਲੋੜ ਤੋਂ ਵੱਧ ਲਾਈਏ ਤੇ।
ਉੱਪਰ ਹੋ ਜਾ।
ਕੀ ਹੋਇਆ?
ਹੁਣ ਕੱਪੜੇ ਚੇਂਜ ਕਰ। ਓ ਓ ਓ,
ਓਏ ਓਏ, ਤੇਰੀ ਰੱਖੀ ਜਾਏ।
ਕੀ ਹੋਇਆ? ਕੁਛ ਵੀ ਨਹੀਂ। ਤੇ ਮੰਮੀ ਮੇਰਾ ਫੋਨ, ਮੇਰਾ ਫੋਨ, ਮੇਰਾ ਫੋਨ ਬਚਾ ਮੇਰਾ। ਵਰੁਣ, ਵਰੁਣ, ਮੇਰਾ ਫੋਨ ਪੁੱਤ, ਮੇਰਾ ਫੋਨ, ਮੇਰਾ ਫੋਨ। ਮੰਮੀ ਬਾਹਰ ਹੀ ਚਲੇ ਗਏ। ਦਾਦੀ ਮੰਮਾ ਨੇ ਆ ਮੰਮੀ ਨੂੰ ਨਵਾਤੇ। ਇਹ ਜਿਹੜੇ ਜਿਹੜੇ ਖਾਲਸੇ ਆ, ਉਹਨਾਂ ਦਾ ਹੋਲਾ ਅੱਜ। ਫਿਰ ਇੱਧਰ ਵੀ ਖਾਲਸਾ ਜੀ ਨੂੰ ਪਿਓ,
ਮੈਂ ਤਾਂ ਜੇ ਤੂੰ ਮੇਰੇ ਕਿਤੇ
ਭਾਵੇਂ ਥੋੜਾ ਹੀ ਹੈ ਤੇ ਹੋਣਾ ਚਾਹੀਦਾ। ਇਹ ਤਾਂ ਗਲਤ ਗੱਲ ਹੈ ਵੀ ਖਾਲਸੇ ਨੂੰ ਇਤਨਾ ਨਹੀਂ ਕਰਨਾ ਚਾਹੀਦਾ।
ਮੈਂ ਬਹੁਤ ਹੋ ਗਿਆ।
ਬਹੁਤ ਹੋ ਗਿਆ।
ਹੋਰ ਲਿਆਓ।
ਹੋਰ ਸਾਡੇ ਕੋਲ ਹੈ ਤਾਂ ਬਹੁਤ ਕੁਛ, ਪਰ ਅਸੀਂ ਦਿਨ ਦੇਣਾ ਨਹੀਂ ਹੁਣ।
ਉਹ ਅੰਦਰ ਪਿਆ। ਕਿੱਥੇ ਲਾਇਆ ਮੈਂ? ਲੱਗੇ ਹੀ ਨਹੀਂ।
ਵਰੁਣ, ਇਹਨੂੰ ਸਾਫ਼ ਕਰ ਲਾ, ਤੇਰੇ ਆਹ ਲੱਗਾ ਪਿਆ।
ਕਲਰ ਮੇਰਾ ਜੰਮ ਗਿਆ ਇੱਥੇ।
ਕਿੱਥੇ? ਫੜ ਫੜ ਫੜ, ਜਸਟ ਮਾੜਾ ਜਿਹਾ ਸ਼ਗਨ ਹੀ ਕਰਨਾ ਖਾਲਸਿਆਂ ਦਾ।
ਜਸਟ
ਨਾ, ਮੈਂ ਨਹੀਂ ਕਰਨਾ।
ਖਾਲਸੇ ਸ਼ਗਨ ਕਰਨ।
ਜਾਓ, ਨਾ ਕਰੋ, ਛੱਡੋ।
ਨਹੀਂ, ਨਾ ਕਰੋ ਫਿਰ। ਨਹੀਂ, ਤੁਹਾਡੀ ਬਾਂਹ ਤੇ ਲੱਗ ਗਿਆ ਜੀ।
ਹਾਂਜੀ, ਆਓ ਚਲੋ।
ਚਲੋ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ।
ਔਰ ਕੀ ਬਣਿਆ? ਚਾਹ ਬਣ ਗਈ?
ਚਾਹ ਬਣ ਗਈ ਬਸ।
ਚਲੋ ਇਹ ਪਰੇ ਹੋ।
ਆ ਜਾਓ
ਮੇਰਾ ਬੈਗ ਨਾ ਕਰੋ।
ਵਰੁਣ, ਆ ਜਾਓ ਪੁੱਤ, 2 ਮਿੰਟ ਦੋ ਬਾਇਆ ਕਿ ਫਿਰ ਤੂੰ ਵੀ ਚੁੱਕ ਲੈ ਆਪਣਾ।
ਦਾਦੀ, ਦਾਦੀ ਨੂੰ ਵੀ ਗਿੱਲਾ ਕਰਦਾ, ਦਾਦੀ ਨੂੰ ਵੀ ਨਾਲ ਲਵੋ।
ਅੰਦਰ ਤੇ ਜਾਣਾ ਹੀ ਆ।
ਅੰਦਰ ਜਾ। ਆ ਆ ਲਓ ਜੀ, ਮੈਂ ਤਾਂ ਨਹੀਂ ਕਿਹਾ ਵੀ ਅੱਜ ਖਾਲਸੇ ਜਿਹੜੇ ਸਾਰੇ ਹੋਲਾ ਖੇਡਣਗੇ। ਆ ਜਾਓ ਹੁਣ ਸਭ। ਵਰੁਣ ਨੂੰ ਆਪਣਾ ਠੀਕ ਕਰਕੇ ਜਾ।
ਆ ਲੱਗਾ ਜੀ, ਛੱਡ ਆ ਲੈ।
ਇੱਧਰ ਦਿਖਾਓ ਕਿੱਥੇ ਲੱਗਾ ਹੈ।
ਤੂੰ ਬੰਦ ਹੈ।
ਲੱਗਾ ਹੀ ਨਹੀਂ ਕੁਛ ਵੀ।
ਕਿੰਨੀ ਜਾਣਾ ਮੁੰਡੇ?
ਦਿਲ ਜੀ, ਤੁਸੀਂ ਮੂੰਹ ਉਤਰੇ ਛਿੱਲ ਲੈਣਾ, ਉਤਰਾ ਲਾਲ ਕਰ ਲੈਣਾ ਇਹਦੇ ਨਾਲ ਤੇ ਹੋਵੇ ਨਾ ਹੋਵੇ।
ਪਰੇ ਕਰ।
ਆਇਓ ਸਾਹਮਣੇ ਇਕੱਠੇ।
ਤੁਹਾਡੇ ਨਾਲ ਲੱਗੀ ਨਹੀਂ।
ਸਾਬਣ ਨੂੰ ਮੰਨੂ ਮੰਨੂ।
ਹਾਂ, ਨਾ ਹੋਈ ਤੇ ਗੱਲ ਕੀਤੀ, ਇਹਨਾਂ ਨੇ ਤਾਂ ਲਾਇਆ ਨਹੀਂ ਤੁਸੀਂ। ਇੱਧਰ ਫੜਾਓ।
ਮੈਨੂੰ ਮੇਰੇ ਤੁਹਾਨੂੰ ਪਤਾ ਮੈਨੂੰ ਅਲਰਜੀ ਹੋ ਜਾਂਦੀ ਚੀਜ਼ਾਂ ਤੋਂ।
ਕੁਛ ਨਹੀਂ ਹੁੰਦਾ ਇਹਨੂੰ।
ਆ ਕੀ ਬਣਾਤਾ ਹੈ ਪੁੱਤ, ਜ਼ਿਆਦਾ ਲਾਤਾ। ਸੁੱਕਾ ਲਾਇਆ।
ਨਹੀਂ ਨਹੀਂ ਨਹੀਂ, ਲਿਓ ਲਿਓ ਲਿਓ, ਲਾਓ ਲਿਓ, ਲਾ ਦਾਂ।
ਬਸ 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 ਬਸ।
ਚਲੋ।
ਹਾਂ, ਉਹ ਸਾਰਾ ਦਾਦੀ ਅੰਮਾ ਦਾ ਸ਼ਾਲ ਲਪੇਟਤਾ ਹੈ।
ਕੋਈ ਨਹੀਂ, ਤੁਸੀਂ ਸਾਰਿਆਂ ਦਾ ਲਬੇੜਿਆ, ਹੁਣ ਤੁਹਾਡਾ ਵੀ ਲਿਬੜ ਗਿਆ।
ਉਹ ਲੈ।
ਲੈ ਆ ਮੇਰਾ ਵੀ ਨਹੀਂ ਲੱਥਣਾ ਫਿਰ। ਵਰੁਣ, ਆਪਣਾ ਉਹ ਕਰ ਲਾ, ਉਹਨੂੰ ਕਰ ਲਾ ਆਪਣਾ, ਝਾੜ ਲਾ ਤੇ ਦਾੜੀ ਬਹੁਤ ਹੋਈ
ਚਲੋ ਕੋਈ ਨਹੀਂ, ਖਾਣੇ ਤੇ ਜਾਇਓ। ਕੀ ਕਰਨਾ?
ਇੱਧਰ ਹੋਈ ਬਨੂ।
ਪਈ। ਆਹੋ, ਕਹਿੰਦਾ ਮੈਂ ਉੱਤੋਂ ਦੀ ਕੋਠੇ ਤੇ ਜਾ ਕੇ ਤੇ ਉੱਤੋਂ ਪਾਉਣਾ ਹੈ।
ਉੱਥੇ ਚੱਲੇ ਹੋ?
ਵਰੁਣ, ਪੇਟ ਖਰਾਬ ਹੋ ਜਾਣਾ ਵਰੁਣ।
ਨਹੀਂ, ਦੋਨੇ ਚੱਲਣਾ ਉੱਤੇ ਬੈਠ। ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਧਰ ਸੁਣ।
ਕਰ ਲਓ ਤੂੰ ਭਾਂਡਾ ਦੀ।
ਚਲੋ।
ਕਰ ਲਓ ਤੂੰ ਭਾਂਡਾ, ਮੈਂ ਕਿਹਾ।
ਸਾਵਲ ਲੱਗਾ ਬਦਲਾ ਲੈਣ ਵੀਰ ਜੀ ਤੋਂ। ਕਹਿੰਦਾ ਮੈਂ ਵੀ ਜਿਹੜਾ ਪਿਆ ਆ ਬੈਲੂਨ, ਮੈਂ ਵੀ ਤੁਹਾਡੇ ਤੇ ਸਾਰਾ ਮਾਰਨਾ ਆ। ਇਹ ਮੈਨੂੰ ਦਿਖਾਓ ਤੇ ਸਹੀ, ਤੁਸੀਂ ਕਿੱਦਾਂ ਭਰਨ ਡਏ ਹੋ?
ਬਾਲਟੀ ਲਿਆ ਓਏ।
ਲੱਗੇ ਪਈ।
ਤੂੰ ਯਾਰ।
ਇਹ ਕਹਿੰਦਾ ਮੈਨੂੰ ਗੰਢ ਨਹੀਂ ਮਾਰਨੀ ਆਣੀ।
ਆਂਦੀ ਆ ਯਾਰ।
ਮਾਰਦੀ ਹੈ ਤੇ ਫਿਰ ਜਲਦੀ ਮਾਰ। ਚਲੋ ਜੀ,
ਇਹ ਛੋਟੀ ਛੋਟੀ ਵੀ ਆ ਗਈ ਵਿੱਚ। ਆਹ ਦੇਖੋ, ਸਾਰੇ ਛੋਟੇ ਹੋ ਗਏ ਆ ਜੇ ਇਹਨਾਂ ਨੂੰ ਗੰਢ ਨਹੀਂ ਮਾਰਦੇ।
ਕੋਈ ਗੱਲ ਨਹੀਂ, ਕੋਈ ਨਾ ਕਰੀਏ ਤੇ ਹਾਂ।
ਹਾਂ, ਕੀ ਫਾਇਦਾ ਫਿਰ ਛੋਟੇ ਹੁੰਦੇ।
ਚਲ ਕੋਈ ਨਹੀਂ ਛੋਟੇ, ਤੁਸੀਂ ਖੇਡਣਾ ਹੀ ਹੈ, ਤੁਸੀਂ ਕੀ ਕਰਨਾ ਆ?
ਨਹੀਂ, ਪਰ ਛੋਟਿਆਂ ਦਾ ਵੀ ਫਿਰ ਕੀ ਫਾਇਦਾ ਨਾ ਜਦ ਕੰਮ ਹੀ।
ਅੱਛਾ, ਜ਼ਿਆਦਾ ਵੱਡੀ ਮਾਰਨੀ ਚਾਹੀਦੀ ਹੈ।
ਹਾਂ, ਘੱਟੋ ਘੱਟ ਪਤਾ ਲੱਗੇ ਕਿ ਹਾਂ ਵੀ ਵੱਜਿਆ ਕੁਛ।
ਦੱਸ, ਹੱਦ ਹੋ ਗਈ ਹੈ, ਜਾਨ ਕੱਢਣੀ ਅਗਲੇ ਦੀ।
ਨਹੀਂ, ਇਹਨਾਂ ਨੂੰ।
ਯੈਸ। ਕੱਢਣੀ ਆ ਵੈਸੇ ਤਾਂ ਇਹ ਤਾਂ ਮਾਰਨ ਦਾ।
ਮਾਰੋ ਯਾਰ, ਮਾਤਾ ਜੀ ਏਦਾਂ ਹੀ ਕਰਦੇ ਆ।
ਹਾਂ, ਮਾਰਾ।
ਹਾਂ, ਸਾਈਡ ਤੇ ਮਾਰੀ, ਜਾਂ ਜ਼ੋਰ ਦੀ ਨਾ ਮਾਰੀ।
ਲੱਗ ਜਾ ਕੇ ਡਾਇਨਾਸੌਰ ਪੜਨ ਦੇ ਵਿੱਚ ਨਹੀਂ ਨਹੀਂ।
ਹਾਂ, ਲਾਗੇ ਜਾ ਕੇ ਮਾਰੀ, ਜ਼ੋਰ ਦੀ ਨਾ ਮਾਰੀ, ਐਵੇਂ ਦਰਦ ਹੋਏਗੀ।
ਆ ਲੈ।
Very good. ਦੇ ਦੋ ਵਾਪਸ, ਵਾਪਸ ਦੇ ਦੋ, ਵਾਪਸ ਦੇ ਦੋ।
ਦਾਦੀ ਦੀ ਦੌੜ, ਦਾਦੀ ਦੀ ਦੌੜ।
ਉਹਨਾਂ ਨੇ ਮਾਰਿਆ।
ਮੈਂ ਸਿੱਧੀ ਗੋਦੀ ਜਾ ਕੇ ਪਿਆ ਉਹ।
ਹੈਲੋ।
ਆਪਾਂ ਹੀ ਵਰਤ ਲਾਂਗੇ, ਵਰਤ ਲਾਂਗੇ ਆਪਾਂ। ਮੇਰੇ ਮਾਰਨਾ ਤੇ ਮੈਂ ਪਤਾ ਵੀ ਮਾਰਨਾ ਯਾਰ, ਕੀ ਆ ਵੀ।
ਦੇਖੋ, ਐ ਦਾਦੀ ਕੋਲ ਵੀ ਨਹੀਂ ਵੱਜਾ।
ਚੱਲ।
ਐ ਫੜ, ਆ ਗਏ ਈਓ ਦੋਵੇਂ ਜਣੇ ਦਾਦੀ ਤੇ ਆਕਰਮਣ ਕਰਨ ਦੇ ਆ। ਐ ਫੜ।
ਤੈਨੂੰ ਫੇਰ ਕੁੱਟ ਪੈ ਜਾਣੀ ਤੈਨੂੰ ਹੁਣ ਦੇ ਦੇ।
ਪਤਾ ਪਤਾ ਸਾਰੇ।
ਯਾਰ, ਕੀ ਆ ਵੀ।
ਓਏ। ਓ ਯਾਰ।
ਯਾਰ, ਮੇਰਾ ਕਿਉਂ ਨਹੀਂ ਵੱਜਦਾ?
ਤੂੰ ਜ਼ੋਰ ਦੀ ਨਹੀਂ ਮਾਰਦਾ।
ਜੀ ਆ ਗਏ।
ਪਤਾ ਮੇਰਾ ਫਿਰ ਮੈਂ ਕਿੱਦਾਂ।
ਉਰੇ ਆ, ਉਰੇ ਆ, ਉਰੇ ਆ।
ਨਾ ਬਸ ਸਾਵਲ,
ਉਹਨੂੰ ਮਾਰ।
ਨਾ।
ਮਾਰ ਇਹਦੇ, ਮਾਰ ਮਾਰ। ਯਾਰ।
ਮੰਮੀ, ਨਾ ਮਾਰੋ ਮੰਮੀ।
ਮੰਮੀ ਨਾ ਕਰੋ ਪਲੀਜ਼।
ਤੇ ਮੇਰੇ ਜੇ ਤੂੰ ਮੇਰੇ ਮਾਰੇ, ਮੈਂ ਤੇਰੇ ਮਾਰ ਦੇਣਾ।
ਮੰਮ ਜੀ, ਮੰਮ ਜੀ ਨਾ ਕਰੋ।
ਜ਼ਿਆਦਾ ਕੰਮ ਵੱਧ ਗਿਆ।
ਦਾਦੀ ਨੂੰ ਦੋਵੇਂ ਜਣੇ ਦਾਦੀ ਦੇ ਦੁਆਲੇ ਹੋਏ। ਦਾਦੀ ਨੇ ਫੜ ਲਈ ਸੋਟੀ, ਚੰਗੀ ਤਰ੍ਹਾਂ ਇਹਨਾਂ ਦੀ ਲਾਫਾ ਕਰਤੀ।
ਆ ਫੜੋ, ਛੇਤੀ ਕਰ, ਮਿੰਟ ਮਿੰਟ ਮਿੰਟ। ਨਹੀਂ, ਆ ਭਰ ਤੇ ਲਈਏ ਪਾਣੀ।
ਚਲੋ ਬਸ ਕਰੋ ਹੁਣ।
ਅਜੇ ਤੇ ਇਹਨਾਂ ਦਾ ਚਾਅ ਨਹੀਂ ਖਤਮ ਹੋਇਆ।
ਸਾਵਲ ਉਤਨਾ ਗਿੱਲਾ ਨਾ ਕਰ ਵੀਰ ਨੂੰ, ਪਤਾ ਕੀ ਹਵਾ ਵੀ ਠੰਡੀ ਜਿਹੀ ਚੱਲਣ ਡਈ ਹੈ।
ਮੰਮੀ ਕਹਿੰਦੇ ਮੇਰਾ ਪੇਂਟ ਡੋਲਤਾ ਤੁਸੀਂ।
ਆ ਕੇ ਠੰਡਾ ਪਾ ਦਿੰਦੇ ਨੇ।
ਆਹ ਕੀ ਕੀਤਾ?
ਹਾਂਜੀ, ਆ ਕੀ ਕੀਤਾ?
ਪਿੰਡ ਡੋਲਤਾ ਸਾਰਾ।
ਹਾਂ,
ਤੁਸੀਂ ਡੋਲਿਆ ਪਾਣੀ ਤੇ ਮਾਰ ਮਾਰ ਕੇ ਉਹ ਪਕਾਨੇ ਦੇ।
ਤੁਹਾਨੂੰ ਪਤਾ ਬੱਚਿਆਂ ਨੇ ਖੇਡਣਾ, ਫਿਰ ਏਦਾਂ ਹੋ ਹੀ ਜਾਂਦਾ, ਪਤਾ ਲੱਗਦਾ ਨਹੀਂ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਸਾਫ਼ ਹੁਣ। ਇਹਨਾਂ ਨੇ
ਹੁਣ ਜਿਹੜੇ ਅੰਦਰ ਡਿੱਗੇ ਸੀ ਉਹ ਫੜ ਲਓ।
ਅਸਲ 'ਚ ਪਰ ਸਾਵਲ ਨੂੰ ਗੰਢ ਨਹੀਂ ਮਾਰਨੀ ਆਉਂਦੀ। ਅਸਲ 'ਚ ਸਾਵਲ ਨੂੰ ਗੰਢ ਨਹੀਂ ਮਾਰਨੀ ਆਉਂਦੀ।
ਤੇ ਉਹਨੇ ਸਾਰਾ ਸੁੱਟੇ ਕੀਤੇ, ਉਹ ਸਾਰੇ ਡਿੱਗੀ ਜਾਂਦੇ ਥੱਲੇ।
ਹਾਂ, ਤੇ ਉਹਨੂੰ ਗੰਢ ਨਹੀਂ ਮਾਰਨੀ ਆਉਂਦੀ, ਇਹ ਫਟਾਫਟ ਗੰਢ ਨਹੀਂ ਮਾਰ ਸਕਦਾ। ਹਾਂ
ਹੁਣ ਇਹਦਾ ਕਰਨਾ ਕੀ ਆ? ਥੋੜੀ ਜਿਹੀ ਉਹਨਾਂ ਨੂੰ ਕੀ ਕੀ ਕਰਨਾ?
ਹਾਂਜੀ, ਕਰ ਦਿਓ, ਕਰ ਦਿਓ।
ਚਲੋ ਠੀਕ, ਓਕੇ ਬਾਏ।
ਓਕੇ ਬਾਏ ਜੀ, ਓਕੇ।
ਜਾ ਵਰੁਣ, ਵਰੁਣ ਤੂੰ ਚਲ ਜਾ।
ਨਹੀਂ, ਤੁਹਾਡਾ ਏਮ ਨਹੀਂ ਵੱਜਿਆ। ਹਲ ਨਹੀਂ ਵੱਜਾ, ਤੀਜਾ ਵੱਜ ਗਿਆ।
ਮੰਮਾ,
ਆਂਟੀ ਵੀ ਕਹਿੰਦੇ ਆ ਜਾ ਇੱਧਰ, ਇੱਧਰ ਆ ਜਾ।
ਮੇਰੇ ਨਹੀਂ ਮਾਰਨਾ, ਮੇਰੇ ਨਹੀਂ ਮਾਰਨਾ।
ਸੋਨੂ ਹੋ ਗਿਆ ਪਿੱਛੋਂ।
ਸੋਨੂ ਯਾਰ ਇੱਥੇ ਚੱਲਦਾ ਆ।
ਨਹੀਂ ਵੱਜਾ।
ਮੰਮਾ ਜੀ, ਮੈਂ ਤੁਹਾਡੇ ਤਾਂ ਨਹੀਂ ਮਾਰਿਆ because ਤੁਸੀਂ ਜਾਣ।
ਮੇਰੇ ਲੱਗ ਗਿਆ ਕਹਿੰਦਾ।
ਮੈਂ ਜਾਣ ਕੇ ਨਹੀਂ ਕਿਹਾ, ਮੈਂ ਜਾਣੇ ਮੇਰੇ ਨਾਲ ਮਾਰੀ। ਕੱਪੜੇ ਆਪਣੇ ਕਰ ਲਓ, ਬਿਮਾਰ ਹੋ ਗਏ, ਲਾ ਲਓ ਤੇ ਉਹ ਨਹਾ ਲਈ ਹੁਣ।